ਉਹ ਜੀ ਕਾਲਜ ਰੋਡ ਤੇ ਖੜੇ ਆ ਦੋ ਡੇਰੇ ਨੇ ਇੱਕ ਤਾਂ ਪਹਿਲਾਂ ਤੁਹਾਨੂੰ ਦੱਸਿਆ ਇਹ ਕਾ ਵੀ ਗੁਜਰਾ ਰਾਇ ਚਲੋ ਦੇਖੋ ਜਾਤ ਪਾਤ ਦੇ ਤੇ ਸਾਡੇ ਵੈਸੇ ਹੈ ਨਹੀਂਗਾ ਸਾਡੇ ਗੁਰੂ ਮਹਾਰਾਜ ਨੇ ਦੱਸਿਆ ਔਰ ਇਹ ਬੇਜਬਾਨਾਂ ਨੂੰ ਵੇਖੋ ਕਿੰਨੇ ਐਸ ਵੜੇ ਅਸੀਂ ਅਜਨਾਲੇ ਦੇ ਲਾਗੇ ਪਿੰਡ ਸਰਾਵਾ ਦੇ ਕੋ ਵਿਚ ਖੜੇ ਆ ਔਰ ਮੈਨੂੰ ਪਤਾ ਲੱਗਾ ਸੀ ਕਿ ਬੇਜਬਾਨਿਆਂ ਦੀ ਬਹੁਤ ਮਾੜੀ ਹਾਲਤ ਹੈ ਇੱਕ ਬੇਜਬਾਨੇ ਤੇ ਉਹ ਆ ਜਿਹੜੇ 10 10 60 8 ਫੁੱਟ ਪਾਣੀ ਚ ਆ ਕੇ ਕੁਛ ਮਾਰੇ ਗਏ ਕੁਛ ਰੁੜ ਗਏ ਤੇ ਕੁਝ ਜਿਹੜੇ ਬਚੇ ਅਸੀਂ ਕੋਸ਼ਿਸ਼ ਕਰ ਰਹੇ ਸਾਰੇ ਮੈਂ ਨਹੀਂ ਸਾਰੇ ਕੋਸ਼ਿਸ਼ ਕਰਨ ਦੇ ਵੀ ਥੋੜਾ ਥੋੜਾ ਉਹਨਾਂ ਨੂੰ ਕੋਈ ਨਾ ਕੋਈ ਫੀਡ ਕੋਈ ਚੀਜ਼ ਚਲੇ ਜੇ ਪਰ ਬੜਾ ਦੁੱਖ ਲੱਗਾ ਮੈਨੂੰ ਆ ਕੇ ਵੇਖ ਕੇ ਗੁਜਰਾ ਦਾ ਡੇਰਾ ਆ ਸਰਾਵਾਂ ਦੇ ਲਾਗੇ ਅੱਜ ਮਾੜਾ ਜਿਹਾ ਦਿਖਾਇਓ ਭਾਜਾ ਦਾ ਆ ਡੰਗਰਾਂ ਦਾ ਹਾਲ ਵੇਖੋ ਇਹਦੇ ਚ ਕਾਰਨ ਕੀ ਹੈ ਵੀ ਸਾਡੇ ਕੁਝ ਜਿਹੜੇ ਚੌਧਰੀ ਨੇ ਜਿਨ੍ਹਾਂ ਜਿਹੜੇ ਨਾਂ ਤੇ ਗੁਰੂ ਨੰਦ ਦੇ ਤੇ ਨਾ ਕੁਦਰਤ ਨੂੰ ਮੰਨਦੇ ਨੇ ਉਹਨਾਂ ਚੌਧਰੀਆਂ ਨੇ ਇਹਨਾਂ ਨੂੰ ਉੱਚੇ ਥਾਂ ਡੰਗਰ ਨਹੀਂ ਬਣਨ ਦੇਣ ਦੇ ਉਹਨਾਂ ਕਬਜ਼ਾ ਕੀਤਾ ਆ ਮੰਡੀ ਦੇ ਉੱਤੇ ਤੇ ਪ੍ਰਸ਼ਾਸਨ ਵੀ ਮੂਕ ਦਰਸ਼ਕ ਬਣਿਆ ਹੈ ਇਹ ਹੋ ਸਕਦਾ ਕਿਸੇ ਜਾਤ ਪਾਤ ਦੀ ਉਹਦੀ ਕੋਈ ਜਾਤ ਪਾਤ ਨਹੀਂ ਬੇਜਬਾਨ ਦੀ ਕੋਈ ਜਾਤ ਪਾਤ ਨਹੀਂਗੀ ਕਿ ਸ਼ਰਮ ਕਰੋ ਜਿਹੜੇ ਡੱਕਣ ਵਾਲੇ ਜੀ ਅਸੀਂ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਮੇਰੀ ਹੁਣੇ ਡੀਸੀ ਨਾਲ ਗੱਲ ਹੋ ਨਹੀਂ ਰਹੀ ਇਹ ਤੁਰੰਤ ਦਰਵਾਜੇ ਜਿੰਦਰੇ ਮਾਰੇ ਨੇ ਮੰਡੀ ਨੂੰ ਤੁਰੰਤ ਜਿੰਦਰੇ ਖੋਲ ਕੇ ਇਹਨਾਂ ਨੂੰ ਉੱਥੇ ਸ਼ਿਫਟ ਕਰੋ ਜਿੰਨਾ ਚਿਰ ਲੋਕ ਨਹੀਂ ਜਾਂਦਾ ਸੁੱਕ ਜਾਣਗੇ ਨਾਲ ਉੱਥੋਂ ਕੱਢ ਦਿਓ ਮੈਂ ਵੀ ਇਹਦੇ ਹੱਕ 'ਚ ਨਹੀਂ ਕਹਾਂ ਕੋਈ ਸਰਕਾਰੀ ਜਗ੍ਹਾ ਦੇ ਉੱਤੇ ਕੋਈ ਬੰਦਾ ਕਬਜ਼ਾ ਕਰੇ ਮੈਂ ਇਹਦੇ ਬਿਲਕੁਲ ਵਿਰੋਧ 'ਚ ਹਾਂ ਪਰ ਜੇ ਬਾਕੀ ਤੁਸੀਂ ਬਹਿ ਸਕਦੇ ਜੇ ਜੇ ਬਾਕੀ ਡੰਗਰ ਬੱਧ ਸਕਦੇ ਆ ਤੇ ਇਹ ਬੇਜਬਾਨ ਦਾ ਕੀ ਹੈ ਇਹ ਵੀ ਡੰਗਰੀ ਹੈ ਵਿਚਾਰਾ ਜਾਨਵਰ ਹੈ ਉਹ ਬੇਜਬਾਨ ਇਹਦੇ 'ਚ ਕੋਈ ਦੇਖ ਲਓ ਮੱਝਾਂ ਚੋ ਮਤਲਬ ਚੋ ਨਹੀਂ ਸਕਦਾ ਕੋਈ ਬੰਦਾ ਇਹਦੇ ਵਿੱਚ ਚੋਰ ਨੂੰ ਜਗ੍ਹਾ ਨਹੀਂ ਹੈਗੀ ਇਹਨਾਂ ਕੋਲ ਡੰਗਰ ਤੇ ਕੋਈ ਤਾਂ ਯਾਰ ਕੋਸ਼ਿਸ਼ ਤੇ ਆਪਾਂ ਲਿਹਾਜ਼ ਰੱਖੀਏ ਇਹੀ ਕਾਰਨ ਹੈ ਕੁਦਰਤ ਦਾ ਆ ਰੂਪ ਸਾਨੂੰ ਦਿਖਾਉਣ ਲਈ ਹੈ ਅਸੀਂ ਤਸ਼ੱਦਦ ਕਰਨ ਲੱਗੇ ਨਹੀਂ ਡਰਦੇ ਆ ਜਿੰਨਾ ਡੰਗਰਾਂ ਜਿਨ੍ਹਾਂ ਨੇ ਜਿੰਦਰੇ ਮਾਰੇ ਹੈ ਨਾ ਮੰਡੀ ਤੇ ਉਹ ਬੇਸ਼ਰਮ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਸ਼ਰਮ ਕਰੋ ਥੋੜੀ ਬੁੱਧੀ ਕੁਝ ਤੁਹਾਡੇ ਜਨਸਾਨੀਅਤ ਹੈਗੀ ਹੈ ਤੁਹਾਡੇ ਲੋਕਾਂ ਕਰਕੇ ਅਸੀਂ ਬਦਨਾਮ ਹੁੰਨੇ ਬੇਵਜ੍ਹਾ ਹੀ ਕਿ ਅੱਜ ਸ਼ਾਮ ਤੱਕ ਮੈਂ ਹੁਣੇ ਪ੍ਰਸ਼ਾਸਨ ਮੰਨ ਲੇ ਨਹੀਂ ਤੇ ਸਵੇਰੇ ਮੈਂ 9 ਵਜੇ ਜਿੰਦਰੇ ਭੰਨ ਕੇ ਸਾਰੇ ਅੰਦਰ ਬਾੜ ਦੇਣੇ ਮੈਂ ਅੱਜ ਦਾ ਟਾਈਮ ਦਿੰਨਾ ਇਹ ਕਿਉਂਕਿ ਮੈਂ ਕੋਈ ਚੀਜ਼ ਵੀ ਆਪਣੇ ਹੱਥ ਤੀ ਨਹੀਂ ਲੈਣੀ ਚਾਹੁੰਦਾ ਪਰ ਪ੍ਰਸ਼ਾਸਨ ਜਿੰਦਰੇ ਖਲਾ ਕੇ ਤੁਰੰਤ ਇਹਨਾਂ ਨੂੰ ਅੰਦਰ ਕਰਾਵੇ ਔਰ ਇਹਨਾਂ ਦਾ ਧੋਣ ਦਾ ਇਹਨਾਂ ਨੂੰ ਇਹਨਾਂ ਨੂੰ ਧੋਣ ਦਾ ਪ੍ਰਬੰਧ ਕਰੇ ਡੰਗਰਾ ਦਾ ਯਾਰ ਐਦਾਂ ਥੋੜਾ ਹੁੰਦਾ ਕਿ ਜੋ ਬੇਜਬਾਨ ਨੇ ਤੇ ਤੁਸੀਂ ਉੱਤੇ ਤਸ਼ੱਦਦ ਕਰੋਗੇ ਬਹੁਤ ਸ਼ਰਮ ਦੀ ਗੱਲ ਐ ਜੀ ਇਹਨਾਂ ਨਾਲ ਕੋਈ ਬੈਰ ਵਿਰੋਧ ਨਹੀਂ ਨਾ ਕਿਸੇ ਦਾ ਹੋ ਸਕਦਾ ਚਲੋ ਕਿਸੇ ਨਾਲ ਮੰਨਿਆ ਜਾ ਸਕਦਾ ਕੋਈ ਬੰਦੇ ਦਾ ਬੰਦੇ ਨਾਲ ਹੋ ਸਕਦਾ ਇਹਦੇ ਨਾਲ ਕਿਹਦਾ ਬੈਰ ਵਿਰੋਧ ਐ ਜੀ ਕੀ ਆਪਾਂ ਨੂੰ ਦਿਖਦਾ ਨਹੀਂਗਾ ਆਪਾਂ ਗੱਡੀਆਂ ਤੇ ਮੇਰਾ ਨਹੀਂ ਖਿਆਲ ਤੁਸੀਂ ਮਤਲਬ ਕੋਈ ਥਾਂ ਛੱਡਿਆ ਹੋ ਜਿੱਥੇ ਨਾ ਗਏ ਹੋ ਤੁਰੇ ਫਿਰਦੇ ਜੇ ਤੇ ਕੀ ਦਿਲ ਦਿਲ ਨਹੀਂ ਦੁਖਦਾ ਆਪਣਾ ਇਹਨਾਂ ਚੀਜ਼ਾਂ ਨਾਲ ਆ ਕਿਰਪਾ ਕਰਕੇ ਜਿੰਦਰੇ ਖਲਾ ਦਿਓ ਨਹੀਂ ਤੇ ਸਵੇਰੇ 9 ਵਜੇ ਜਿੰਦਰੇ ਇਹਦੇ ਤੋੜ ਕੇ ਮੰਡੀ ਚ ਮੈਂ ਬਾੜੂਗਾ ਇਹਨਾਂ ਸਾਰੇ ਤੇ ਖਿਆਲ ਰੱਖਿਓ ਤੇ ਮੈਂ ਸੰਗਤ ਨੂੰ ਬੇਨਤੀ ਕਰਨੇ ਚਾਹੁੰਦਾ ਜਿਹੜੇ ਚਾਰਾ ਲੈ ਕੇ ਆ ਰਹੇ ਸੁੱਕਾ ਲੈ ਕੇ ਆ ਰਹੇ ਆ ਕਿ ਚਾਰਾ ਇਹਨਾਂ ਕੋ ਸੁੱਕਾ ਤੇ ਹੈਗਾ ਇਹਨਾਂ ਨੂੰ ਚਾਰ ਜਾਂ ਕੋਈ ਫੀਡ ਮੈਂ ਵੀ ਕੋਸ਼ਿਸ਼ ਕਰਨਾ ਮੇਰੀ ਵੀ ਇੱਕ ਅੱਧੇ ਦਿਨ ਤੱਕ ਪਹੁੰਚ ਜਣੀ ਮੈਂ ਪਹਚਾਉਂਗਾ ਜੇ ਕੋਈ ਤੁਰੰਤ ਦੇ ਸਕਦਾ ਤੇ ਥੋੜਾ ਬੋਤ ਇਹਨਾਂ ਨੂੰ ਜ਼ਰੂਰ ਦੇ ਕੇ ਜਾਵੇ ਅਜਨਾਲੇ ਤੋਂ ਕਾਲਜ ਰੋਡ ਦੇ ਉੱਤੇ ਦੋ ਡੇਰੇ ਸਰਾਵਾ ਪਿੰਡ ਦੇ ਲਾਗੇ ਨੇ ਨਜ਼ਦੀਕ ਦਾਣਾ ਮੰਡੀ ਤੇ ਮੈਂ ਜੱਦੇਬੰਦੀਆਂ ਨੂੰ ਕਹੂੰਗਾ ਵੀ ਜੇ ਮੈਂ ਕਦੇ ਅੱਗੇ ਪਿੱਛੇ ਆ ਦੇ ਇਹਨਾਂ ਨੂੰ ਜਿੰਦਰੇ ਖੋਲ ਕੇ ਅੰਦਰ ਜ਼ਰੂਰ ਵਾਰ ਦਿਓ ਜੇ ਵੈਸੇ ਤੇ ਮੈਂ ਆਉਂਗਾ ਪਰ ਤੁਸੀਂ ਵੀ ਕੋਸ਼ਿਸ਼ ਕਰਿਓ ਔਰ ਮੇਰੀ ਬੇਨਤੀ ਹੈ ਜਿਹੜੇ ਲੋਕ ਚਾਰਾ ਲੈ ਕੇ ਕੋਸ਼ਾਰੇ ਨੇ ਕਿ ਇਹਨਾਂ ਤੱਕ ਪਹੁੰਚ ਕਰਕੇ ਚਾਰਾ ਇੱਥੇ ਜ਼ਰੂਰ ਪਹੁੰਚਾਓ ਮੈਨੂੰ ਪਤਾ ਅਸੀਂ ਸਵਿਰਦ ਕੌਮ ਆ ਕੁਝ ਮੈਂ ਹੁਣ ਕੁਝ ਕਹਿਣਾ ਨਹੀਂ ਚਾਹੁੰਦਾ ਕੁਝ ਨਕਮੇ ਕੁਝ ਛੋਟੀ ਸੋਚ ਵਾਲੇ ਲੋਕ ਹੈਗੇ ਨੇ ਉਨਾਂ ਨਾਲ ਨਹੀਂ ਵੇਖਣਾ ਇਹ ਬੇਜਮਾਨਿਆਂ ਨਾਲ ਵੇਖਿਓ ਵਿਚਾਰੇ ਦੇਖੋ ਕਿਸ ਹਾਲਾਤ ਚ ਬਿਟੇ ਇਹ ਬੱਦ ਸੀਚਾ ਦੇਣ ਦੇ ਹੋਣੇ ਉਹਨਾਂ ਨੂੰ ਸੋ ਇਸ ਕਰਕੇ ਜੇ ਕੋਈ ਲਾਗੇ ਬੰਨੇ ਮੈਂ ਵੀ ਕੋਸ਼ਿਸ਼ ਕਰਨੀ ਹੈ ਪਰ ਜੇ ਕੋਈ ਲਾਗੇ ਬੰਨੇ ਹੈਗਾ ਕਿਉਂਕਿ ਸਾਡਾ ਜੀ ਇੱਕ ਦਾ ਦਿਨ ਲੱਗ ਜਾਣਾ ਹੈ ਉਹ ਚਾਰਾ ਇੱਥੇ ਇਹਨਾਂ ਕੋਲ ਪਚਾਦੇ ਪਰ ਸਭ ਤੋਂ ਪਹਿਨੋ ਇਹਨਾਂ ਨੂੰ ਉੱਥੇ ਸ਼ਿਫਟ ਕਰਾਂਗੇ ਫੇਰ ਹੀ ਚਾਰਾ ਖਾ ਸਕਦੇ ਆ ਚਾਰਾ ਖਾਨ ਚਾਰਾ ਵੀ ਨਹੀਂ ਖਾ ਸਕਦੇ ਵਿਚਾਰੇ ਨਹੀਂ ਖਾ ਸਕਦੇ